ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਤਿੰਨ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਹੜਾ ਲੰਘਿਆ ਦਿਨ ਹੈਗਾ, ਬਾਅਦ ਦੁਪਹਿਰ ਤੋਂ ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ। ਕੁਝ ਕੁ ਖੇਤਰਾਂ ਦੇ ਵਿੱਚ ਹਨੇਰੀ ਅਤੇ ਕੁਝ ਕੁ ਖੇਤਰਾਂ ਦੇ ਵਿੱਚ ਵਧੀਆ ਮੀਂਹ ਦਰਜ ਹੋਇਆ। ਤਕਰੀਬਨ ਰਾਤ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ, ਖਾਸ ਕਰਕੇ ਜਲੰਧਰ, ਕਪੂਰਥਲਾ, ਜ਼ਿਲ੍ਹਾ ਲੁਧਿਆਣਾ, ਨਾਭਾ, ਪਟਿਆਲਾ ਇਹਨਾਂ ਖੇਤਰਾਂ ਦੇ ਵਿੱਚ ਜਾਂ ਫਤਿਹਗੜ੍ਹ ਸਾਹਿਬ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਰਾਤ ਵੇਲੇ ਵਧੀਆ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਅੱਜ ਤਿੰਨ ਜੂਨ ਨੂੰ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਵੀ ਮੌਸਮ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਜਾਰੀ ਰਹਿਣ ਦੀ ਸੰਭਾਵਨਾ ਹੈ। ਸਵੇਰ ਵੇਲੇ ਤਾਂ ਕਈ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀਆਂ ਸੰਭਾਵਨਾ ਨੇ, ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ, ਮੀਂਹ ਹਨੇਰੀ ਦਾ ਦੌਰ ਦੇਖਿਆ ਜਾਵੇਗਾ। ਜੇਕਰ ਮੀਂਹ ਹਨੇਰੀ ਬਾਅਦ ਦੁਪਹਿਰ ਤੋਂ ਸ਼ੁਰੂ ਹੁੰਦੀ ਹੈ ਤਾਂ ਧੁੱਪ ਕਈ ਖੇਤਰਾਂ ਦੇ ਵਿੱਚ ਲੱਗਦੀ ਹੈ, ਤਾਂ ਮੀਂਹ ਹਨੇਰੀ ਅਤੇ ਝੱਖੜ ਚੱਲਣ ਦੀਆਂ ਸੰਭਾਵਨਾ ਵੀ ਬਣ ਸਕਦੀਆਂ ਨੇ ਅਤੇ ਕਈ ਦਰੱਖਤਾਂ ਦਾ ਜਾਂ ਖੰਭਿਆਂ ਦਾ ਨੁਕਸਾਨ ਇੱਕ ਵਾਰ ਫੇਰ ਤੋਂ ਹੋ ਸਕਦਾ ਹੈ, ਜੇਕਰ ਇਹ ਬਾਅਦ ਦੁਪਹਿਰ ਤੋਂ ਧੁੱਪ ਲੱਗਣ ਤੋਂ ਬਾਅਦ ਸ਼ੁਰੂ ਹੋਇਆ। ਤਕਰੀਬਨ ਇਹਦੇ ਵਿੱਚ ਉਮੀਦ ਹੈ ਕਿ ਮਾਲਵੇ ਦੇ ਉਹ ਹਿੱਸੇ ਜਿਨ੍ਹਾਂ ਦੇ ਵਿੱਚ ਕਈ ਲੰਬੇ ਸਮੇਂ ਤੋਂ ਮੀਂਹ ਉਡੀਕਿਆ ਜਾ ਰਿਹਾ ਹੈ, ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਹਨੇਰੀ ਪੁੱਜਦਾ ਹੋਵੇਗਾ, ਖਾਸ ਕਰਕੇ ਜਿਵੇਂ ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਆਪਣਾ ਬਠਿੰਡਾ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਵੱਡੇ ਪੱਧਰ 'ਤੇ ਮੀਂਹ ਪੈਣ ਦੀ ਅੱਜ ਸੰਭਾਵਨਾ ਬਣੀ ਹੋਈ ਹੈ ਅਤੇ ਇਹ ਮੀਂਹ ਹੋਰ ਵੀ ਕਈ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰਦਾ ਹੋਇਆ ਮਾਲਵੇ ਦੇ ਦਿਖਾਈ ਦੇਵੇਗਾ। ਦੂਸਰੀ ਤਰਫ ਮਾਝੇ ਦੇ ਵੀ ਕਾਫੀ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਅਤੇ ਪੁਆਧ ਖੇਤਰ ਦੇ ਵਿੱਚ ਵੀ ਅੱਜ ਰਾਤ ਤੋਂ ਪਹਿਲੋਂ ਪਹਿਲੋਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੀਆਂ ਹੋਈਆਂ ਦਿਖਾਈ ਦੇਣਗੀਆਂ। ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ, ਕਿਤੇ ਇਕੱਲੀ ਹਨੇਰੀ ਅਤੇ ਕਿਤੇ ਤੇਜ਼ ਝੱਖੜ ਵੀ ਚੱਲਦਾ ਹੋਇਆ ਦਿਖਾਈ ਅੱਜ ਦੇਵੇ।